ਵਰਮਾਲਾ ਪਾਉਣ ਵੇਲੇ ਵਿਆਹ ਬਣਿਆ ਜੰਗ ਦਾ ਮੈਦਾਨ, ਚੱਲੇ ਘਸੁੰਨ ਮੁੱਕੇ ਤੇ ਲੱਤਾਂ, ਵੀਡੀਓ ਦੇਖ ਹਰ ਕੋਈ ਹੋ ਗਿਆ ਹੈਰਾਨ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਸ਼ਗਨਾਂ ਵੇਲੇ ਕਈ ਤਰ੍ਹਾਂ ਦੇ ਹਾਸੇ ਮਜ਼ਾਕ ਕੀਤੇ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਰਾਤੀ ਅਤੇ ਕੁੜੀ ਵਾਲੇ ਕਿਵੇਂ ਇੱਕ ਦੂਜੇ ਨਾਲ ਲੜ ਰਹੇ ਨੇ। ਦਰਅਸਲ ਵਿਆਹ ਵਾਲੇ ਮੁੰਡਾ ਕੁੜੀ ਦਾ ਵਰਮਾਲਾ ਦਾ ਸ਼ਗਨ ਹੋ ਰਿਹਾ ਸੀ ਅਤੇ ਜਦੋਂ ਮੁੰਡਾ ਕੁੜੀ ਇੱਕ ਦੂਜੇ ਨੂੰ ਵਰਮਾਲਾ ਪਾਉਣ ਲੱਗਦੇ ਨੇ ਤਾਂ ਮੁੰਡੇ ਦੇ ਨਾਲ ਆਏ ਬਰਾਤੀ ਦੋਸਤ ਅਤੇ ਰਿਸ਼ਤੇਦਾਰ ਕੁੜੀ ਵਾਲਿਆਂ ਤੇ ਫੋਮ ਦੀ ਸਪਰੇਅ ਕਰਨ ਲੱਗ ਜਾਂਦੇ ਨੇ, ਜਿਸ ਨੂੰ ਦੇਖ ਕੁੜੀ ਵਾਲਿਆਂ ਨੂੰ ਗੁੱਸਾ ਚੜ ਜਾਂਦਾ ਹੈ ਅਤੇ ਇੱਕੋ ਦਮ ਅੱਗੇ ਆ ਕੇ ਜੋ ਮੁੰਡੇ ਫੋਮ ਦੀ ਸਪਰੇਅ ਕਰ ਰਹੇ ਸੀ ਉਹਨਾਂ ਨੂੰ ਫੜ ਕੇ ਕੁੱਟਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਮੁੰਡੇ ਵਾਲੇ ਵੀ ਉਹਨਾਂ ਨੂੰ ਫੜ ਲੈਂਦੇ ਨੇ ਅਤੇ ਦੋਵਾਂ ਧਿਰਾਂ ਵਿੱਚ ਘਸੁੰਨ ਮੁੱਕੇ ਅਤੇ ਲੱਤਾਂ ਚੱਲਣ ਲੱਗਦੀਆਂ ਨੇ ਅਤੇ ਵਰਮਾਲਾ ਦਾ ਸ਼ਗਨ ਵੀ ਵਿੱਚੇ ਹੀ ਰਹਿ ਜਾਂਦਾ ਏ। ਸੋ ਇੱਥੇ ਤਾਂ ਉਹ ਕਹਾਵਤ ਫਿੱਟ ਬੈਠਦੀ ਹੈ ਕਿ ਵਿਆਹ ਜੋਗੇ ਦਾ ਤੇ ਰਾਟ ਭੋਗੇ ਦਾ, ਜਿਸ ਤੋਂ ਬਾਅਦ ਲੜ ਰਹੇ ਮੁੰਡਿਆਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ ਅਤੇ ਵਿਆਹ ਨੂੰ ਸਿਰੇ ਚੜਾਇਆ ਜਾਂਦਾ ਹੈ। ਸੋ ਕੀ ਵਿਆਹਾਂ ਵਿੱਚ ਇਸ ਤਰ੍ਹਾਂ ਕਰਨਾ ਸਹੀ ਹੈ ਜਾਂ ਗਲਤ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।